ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਾਰੇ ਹੀ ITN Punjab ਦੇਖਣ ਵਾਲੇ ਦਰਸ਼ਕਾਂ ਦਾ ਜੀ ਆਇਆਂ ਨੂੰ। ਅੱਜ ਅਸੀਂ ਮੀਟਿੰਗ ਕਰ ਰਹੇ ਹਾਂ ਆਲ ਇੰਡੀਆ ਫਾਰਵਰਡ ਬਲਾਕ ਬਾਰੇ, ਜਿਹੜੀ ਕਿ 10 ਅਪ੍ਰੈਲ ਨੂੰ ਸਾਰੇ ਆਲ ਇੰਡੀਆ ਫਾਰਵਰਡ ਵਰਕਰ ਤੇ ਫਰੀਡਮ ਫਾਈਟਰ ਦਿੱਲੀ ਜਾਣਗੇ। ਗੱਲਬਾਤ ਕਰਾਂਗੇ ਸਰਦਾਰ ਜੀ ਨਾਲ। ਸਰਦਾਰ ਜੀ, ਤੁਸੀਂ all India forward block join ਕੀਤੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਅਸੀਂ ਜੀ ਸਰਦਾਰ ਨੇਤਾ ਸੁਭਾਸ਼ ਚੰਦਰ ਬੋਸ ਜੀ ਦੇ, ਸਾਡੇ ਡੈਡੀ ਸਿਪਾਹੀ ਸਨ। ਸਾਨੂੰ ਬੜਾ ਹੀ ਮਾਣ ਸਤਿਕਾਰ ਚਾਅ ਹੋਇਆ ਕਿ ਜਦੋਂ ਸਰਦਾਰ ਬਲਵੰਤ ਸਿੰਘ ਨੇ ਇਹ ਮਤਲਬ ਫਾਰਵਰਡ ਬਲਾਕ ਜੁਆਇਨ ਕੀਤੀ ਆ ਤੇ ਅਸੀਂ ਇਹਨਾਂ ਨੂੰ ਸਾਥ ਦੇਣ ਲਈ ਤਿਆਰ ਹੋ ਗਏ ਆ ਕਿ ਜਿਹੜੇ ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਇੰਨਾ ਮਤਲਬ ਵੀ ਮਿਹਨਤ ਕਰਕੇ ਪਾਰਟੀ ਨੂੰ ਅੱਗੇ ਲਿਆਉਣ ਡਏ ਆ, ਤੇ ਅਸੀਂ ਉਹਨਾਂ ਦਾ ਸਾਥ ਦੇਣ ਲਈ ਬਿਲਕੁਲ ਸਾਰੇ ਫਰੀਡਮ ਫਾਈਟਰ ਤਿਆਰ ਹਾਂ।
ਤੁਹਾਨੂੰ ਪਤਾ ਹੈ ਇਹ ਪਾਰਟੀ ਸੁਭਾਸ਼ ਚੰਦਰ ਨੇਤਾ ਜੀ ਬੋਸ ਜੀ ਦੀ ਹੈ, ਜਿਨ੍ਹਾਂ ਨੇ ਆਜ਼ਾਦੀ ਵਿੱਚ ਬਹੁਤ ਹੀ ਜ਼ਿਆਦਾ ਆਪਣਾ ਯੋਗਦਾਨ ਦਿੱਤਾ, ਜਿਨ੍ਹਾਂ ਨੇ ਨਾਅਰਾ ਦਿੱਤਾ ਸੀ, ਤੁਸੀਂ ਮੈਨੂੰ ਖੂਨ ਦਿਓ ਆਜ਼ਾਦੀ ਮੈਂ ਦੇਵਾਂਗਾ।
ਜੀ। ਹਾਂਜੀ।
ਤੇ ਇਸ ਕਰਕੇ ਤੁਸੀਂ ਮਤਲਬ ਕੀ ਸਮਝ ਕੇ ਇਸ ਪਾਰਟੀ ਜੁਆਇਨ ਕਰਨਾ ਚਾਹੁੰਦੇ ਹੋ?
ਅਸੀਂ ਇਹ ਸਮਝਦੇ ਹਾਂ, ਜਿੱਦਾਂ ਨੇਤਾ ਜੀ ਸੁਭਾਸ਼ ਚੰਦਰ ਬੋਸ ਨੇ ਕਿਹਾ ਸੀਗਾ, ਤੁਸੀਂ ਮੈਨੂੰ ਖੂਨ ਦਿਓ ਮੈਂ ਤੁਹਾਨੂੰ ਆਜ਼ਾਦੀ ਦਊਂਗਾ, ਤੇ ਅਸੀਂ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਆਜ਼ਾਦ ਹਿੰਦ ਫੌਜ ਦੇ, ਸਾਡੇ ਡੈਡੀ ਜੀ ਸਿਪਾਹੀ ਸਨ, ਜਿਨ੍ਹਾਂ ਨੇ ਦੇਸ਼ ਵੇਲੇ ਬਹੁਤ ਦੁੱਖ ਤਕਲੀਫਾਂ ਝੱਲੀਆਂ, ਤੇ ਅਸੀਂ ਉਹਨਾਂ ਦੇ ਪਰਿਵਾਰ ਅੱਜ ਸੜਕਾਂ ਤੇ ਆਪਣੇ ਮਹਿਕਮਿਆਂ ਦੇ ਵਿੱਚ ਜਦੋਂ ਜਾਂਦੇ ਹਾਂ ਸਾਡੀ ਕੋਈ ਕਦਰ ਨਹੀਂ ਹੁੰਦੀ। ਅਸੀਂ ਪੰਜਾਬ ਸਰਕਾਰ, ਸੈਂਟਰ ਸਰਕਾਰ ਨੂੰ ਇਹ ਚਾਹੁੰਦੇ ਹਾਂ ਕਿ ਜਿੱਥੇ ਆਜ਼ਾਦੀ ਘੁਲਾਟੀਆ ਪਰਿਵਾਰ ਜਾਂਦਾ ਵਾ, ਉਹਨਾਂ ਨੂੰ ਉਹਨਾਂ ਦੇ ਵੱਡਿਆਂ ਦਾ ਜੋ ਯੋਗਦਾਨ ਬਲੀਦਾਨ ਦਿੱਤਾ ਵਾ, ਬਣਦਾ ਮਾਣ ਸਤਿਕਾਰ ਦਿੱਤਾ ਜਾਵੇ। ਜੋ ਸਾਡੀਆਂ ਜਾਇਜ਼ ਮੰਗਾਂ ਹਨ ਉਹ ਪੂਰੀਆਂ ਕੀਤੀਆਂ ਜਾਣ। ਜਿੱਦਾਂ ਪੰਜਾਬ ਸਰਕਾਰ ਨੇ ਸਾਨੂੰ ਬੱਸ ਪਾਸ ਫ੍ਰੀ ਦਿੱਤਾ ਵਾ, ਅਸੀਂ ਸੈਂਟਰ ਸਰਕਾਰ ਨੂੰ ਬੇਨਤੀ ਕੀਤੀ ਆ ਕਿ ਉਹ ਸਾਨੂੰ ਰੇਲ ਪਾਸ ਦੇਵੇ, ਜਿਹਦੀ 60 ਸਾਲ ਤੋਂ ਉਮਰ ਜ਼ਿਆਦੀ ਆ ਯੋਗ ਵਾਰਸ ਦੀ, ਉਹਨੂੰ ਇੱਕ ਨਾਲ ਹੈਲਪਰ ਦਿੱਤਾ ਜਾਵੇ। ਅਸੀਂ ਸੈਂਟਰ ਸਰਕਾਰ ਨੂੰ ਇਹ ਮਤਲਬ ਬੇਨਤੀ ਕਰਦੇ ਹਾਂ ਕਿ ਸਾਨੂੰ ਇਹ ਪ੍ਰਵਾਨਗੀ ਦਿੱਤੀ ਜਾਵੇ। ਤੇ ਜੋ ਸਾਡੇ ਮਤਲਬ ਪਿੰਡਾਂ ਦੇ ਵਿੱਚ ਆਜ਼ਾਦੀ ਘੁਲਾਟੀਏ ਰਹਿ ਰਹੇ ਆ, ਉਹਨਾਂ ਨੂੰ ਪੰਜਾਬ ਸਰਕਾਰ ਨੇ ਪਲਾਟ ਅਤੇ ਮਕਾਨ ਮੰਨੇ ਹੋਏ ਸੀ, ਜੋ ਇੱਕ ਲਾਰਾ ਹੀ ਰਹਿ ਗਿਆ ਵਾ। ਅਸੀਂ ਇਹ ਚਾਹੁੰਦੇ ਹਾਂ ਵੀ ਉਹਨਾਂ ਦੇ ਵਾਰਸਾਂ ਨੂੰ ਪਲਾਟ ਤੇ ਮਕਾਨ ਬਣਾ ਕੇ ਦਿੱਤੇ ਜਾਣ।
ਇਹ ਸਨ ਸਰਦਾਰ ਜੀ, ਜੋ ਕਿ ਬੜੇ ਹੀ ਆਜ਼ਾਦੀ ਦੇ ਫਰੀਡਮ ਫਾਈਟਰ ਨੇ, ਤੇ ਉਹਨਾਂ ਨਾਲ ਗੱਲਬਾਤ ਕੀਤੀ। ਗੱਲਬਾਤ ਕਰਾਂਗੇ ਸਰਦਾਰ ਜੀ ਨਾਲ ਹੋਰ। ਸਰਦਾਰ ਜੀ, ਆਪਾਂ ਅੱਜ ਦਿੱਲੀ ਜਾਣਾ 10 ਅਪ੍ਰੈਲ ਨੂੰ, ਤੁਸੀਂ ਕੇਂਦਰ ਸਰਕਾਰ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਤੇ ਅਸੀਂ ਫਰੀਡਮ ਫਾਈਟਰ ਜਿਹੜੇ ਸਾਡੇ INA ਦੇ ਮੈਂਬਰ ਆ, ਅਸੀਂ ਇਹ ਫਾਰਵਰਡ ਬਲਾਕ ਦੇ ਵਿੱਚ ਸ਼ਾਮਲ ਹੋਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਫਾਰਵਰਡ ਬਲਾਕ ਜਿਹੜੀ ਆ ਉਹ ਕਿ ਨੇਤਾ ਜੀ ਸੁਭਾਸ਼ ਚੰਦਰ ਬੋਸ ਦੀ ਸੀ। ਜਿਸ ਤਰ੍ਹਾਂ ਕਿ ਸਾਡੇ ਸਰਦਾਰ ਮੰਗਲ ਸਿੰਘ ਹੋਣਾਂ ਦੱਸਿਆ ਕਿ ਸਾਡੇ ਫਰੀਡਮ ਫਾਈਟਰ ਪਰਿਵਾਰ ਕਿ ਇਹਨਾਂ ਨੂੰ ਪਿੰਡਾਂ, ਸ਼ਹਿਰਾਂ, ਥਾਵਾਂ ਦੇ ਵਿੱਚ ਜਿੱਥੇ ਵੀ ਮਕਾਨ ਪਲਾਟ ਦਿੱਤੇ ਜਾਣ। ਔਰ ਮੈਂ ਇਹ ਵੀ ਚਾਹੁੰਦਾ ਕਿ ਫਰੀਡਮ ਫਾਈਟਰ ਪਰਿਵਾਰ ਦੀਆਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਇਹਨਾਂ ਦੀਆਂ ਯਾਦਗਾਰਾਂ ਬਣਨੀਆਂ ਚਾਹੀਦੀਆਂ। ਜਿੱਥੇ ਵੀ ਅਸੀਂ ਜਾਂਦੇ ਹਾਂ, ਸਾਡੇ ਫਰੀਡਮ ਫਾਈਟਰ ਪਰਿਵਾਰਾਂ ਨੂੰ ਅਣਗਹਿਲੀ ਨਾਲ ਗੱਲਾਂ ਸੁਣਦੇ ਨੇ, ਚਾਹੇ ਪੰਜਾਬ ਸਰਕਾਰ ਆ, ਚਾਹੇ ਸੈਂਟਰ ਸਰਕਾਰ ਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿੱਥੇ ਵੀ ਸਾਡਾ ਫਰੀਡਮ ਫਾਈਟਰ ਉੱਤਰਾਧਿਕਾਰੀ ਆਪਣਾ I card ਦਿਖਾਵੇ, ਉਹਨੂੰ ਸਤਿਕਾਰ ਨਾਲ ਬਹਾਇਆ ਜਾਵੇ, ਉਹਨੂੰ ਇੱਜ਼ਤਮਾਨ ਕੀਤਾ ਜਾਵੇ ਔਰ ਪਹਿਲ ਆਧਾਰ ਤੇ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਜਾਣ।
ਬਾਬਾ, ਤੁਸੀਂ ਕੀ ਕਹਿਣਾ ਚਾਹੋਗੇ?
ਠੀਕ ਹੈ ਸਰਦਾਰ ਮੰਗਾ ਸਿੰਘ ਜੀ।
ਤੁਸੀਂ ਫਰੀਡਮ ਫਾਈਟਰ ਜੁਆਇਨ ਕੀਤੀ ਆਲ ਇੰਡੀਆ ਫਾਰਵਰਡ ਬਲਾਕ।
ਹਾਂਜੀ।
ਤੁਸੀਂ ਕੀ ਸਮਝ ਕੀਤੀ ਤੇ ਕੀ ਚਾਹੁੰਦੇ, ਸਰਕਾਰ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ, ਨੇਤਾ ਜੀ ਸੁਭਾਸ਼ ਚੰਦਰ ਬੋਸ ਸਾਡੇ ਫਾਦਰ ਸਾਹਿਬ INA ਦੇ ਵਿੱਚ ਉਸ ਟਾਈਮ ਸਿਪਾਹੀ ਸੀ। ਉਹਨਾਂ ਨੇ 1949 ਦੇ ਵਿੱਚ ਸਿੰਗਾਪੁਰ ਦੇ ਵਿੱਚ 25,000 ਜਿਹੜੀ ਫੌਜ ਸੀ, ਉਹਦੇ ਵਿੱਚੋਂ 12,000 ਜਿਹੜੀ ਆ ਬਗਾਵਤ ਕਰ ਗਈ। ਉਹਨਾਂ ਨੂੰ ਅੰਗਰੇਜ਼ਾਂ ਨੇ ਬੰਨ੍ਹ ਕੇ ਉਹਨਾਂ ਨੂੰ ਜਾਪਾਨ ਦੇ ਵਿੱਚ ਲੈ ਗਈ। ਅੰਗਰੇਜ਼ਾਂ ਨੇ ਉਹਨਾਂ ਨੇ ਬਹੁਤ ਬੁਰਾ ਹਾਲ ਕੀਤਾ, ਜਿਨ੍ਹਾਂ ਨੇ 5 ਸਾਲ ਦੇ 5 ਸਾਲ ਘਰਦਿਆਂ ਨੂੰ ਚੇਤਾ ਭੁੱਲ ਗਿਆ ਕਿ ਸਾਡੇ ਜਿਹੜੇ ਮਰ ਗਏ ਆ, ਘਰ ਦੇ ਮਰ ਗਏ ਆ, ਉਹਨਾਂ ਨੂੰ ਉਹਨਾਂ ਨੇ ਕੋਈ ਪੁੱਛਿਆ ਗਿੱਛਿਆ ਨਹੀਂ। ਉਹਨਾਂ ਨੇ ਫਿਰ ਭੋਗ ਇੱਥੋਂ ਤੱਕ ਘਰਦਿਆਂ ਨੇ ਉਹਨਾਂ ਦੇ ਭੋਗ ਪਾ ਦਿੱਤੇ ਵੀ ਉਹ ਮਰ ਗਏ ਆ, ਉਹਨਾਂ ਨਹੀਂ ਆਉਣਾ। ਪਰ ਫਿਰ ਵੀ ਉਹਨਾਂ ਨੇ ਫਿਰ ਵੀ ਸਾਡੇ ਪੰਡਿਤ ਜਵਾਹਰ ਲਾਲ ਨਹਿਰੂ ਨੇ ਉਸ ਟਾਈਮ ਦੇ ਉੱਤੇ ਇਹਨਾਂ ਨੇ ਅੰਗਰੇਜ਼ਾਂ ਨੂੰ ਆਖਿਆ ਸੀ, ਜੇਕਰ ਸਾਡੇ ਸਿੰਘਾਂ ਨੂੰ ਕੁਝ ਵੀ ਹੋ ਗਿਆ, ਇਹਨਾਂ ਨੂੰ ਤੁਹਾਡੇ ਬੱਚਾ ਬੱਚਾ ਅੰਗਰੇਜ਼ਾਂ ਦੇ ਭੁੰਨ ਦਾਂਗੇ। ਅਖੀਰ ਦੇ ਵਿੱਚ ਉਹਨਾਂ ਨੂੰ ਇਹਨਾਂ ਨੂੰ ਛੱਡਣਾ ਪੈ ਗਿਆ ਸੀ ਉੱਥੇ। ਇਹ ਖਬਰ ਪੂਰੀ ਲਾਉਣੀ ਜੇ, ਇਹ ਦੱਸੋ ਵੀ ਕਿਤਨਾ ਅੰਗਰੇਜ਼ਾਂ ਦੇ ਵਿੱਚੋਂ ਇਹਨਾਂ ਨੇ ਛਡਾਇਆ ਸੀ ਇਹਨਾਂ ਨੇ।
ਰੁਕ ਰੁਕ।
ਜੈ ਹਿੰਦ।
ਜੈ ਹਿੰਦ ਬੋਲਿਆ ਕਰੋ। ਆਪਣੇ ਆਪਣੇ ਸੁਪਰੀਮੋ ਦਾ ਨਾਰਾ ਵਾ ਜੈ ਹਿੰਦ।
ਜੈ ਹਿੰਦ। ਜੈ ਹਿੰਦ।
ਬਾਕੀ ਜਿਹੜੇ ਮੇਰੇ ਬਾਪ ਨੇ ਮੈਨੂੰ ਗੱਲਾਂ ਦੱਸੀਆਂ ਕਿ ਨਹੀਂ, ਜੇ ਉਹ ਗੱਲਾਂ ਯਾਦ ਕਰੀਏ ਤਾਂ ਅੱਖਾਂ 'ਚ ਅੱਥਰੂ ਆ ਜਾਂਦੇ ਆ।
ਅਸਰੂ ਆ ਜਾਂਦੇ ਵਾਕਿਆ, ਬਿਲਕੁਲ ਬਿਲਕੁਲ।
ਦਰਖਤਾਂ ਦੇ ਪੱਤੇ ਖਾ ਖਾ ਕੇ ਲੜਾਈ ਕਰਦੇ ਰਹੇ ਆ, ਨਦੀਆਂ 'ਚੋਂ ਪਾਣੀ ਪੀ ਪੀ ਕੇ ਭੁੱਖੇ ਤਿਹਾਏ। ਕਿਤੇ ਜਹਾਜ਼ ਨੇ ਆਉਣਾ, ਆਂਦੇ ਛੋਲੇ ਸੁੱਟਣੇ ਤੇ ਵੰਡ ਵਰਤ ਕੇ ਖਾ ਲੈਣੇ। ਜੇ ਗੋਲੀਆਂ ਮੁੱਕ ਜਾਣੀਆਂ ਤੇ ਸਕੀਨਾ ਨਾਲ ਲੜਾਈ ਕਰਨੀ। ਮੇਰਾ ਬਾਪ ਮੈਨੂੰ ਦੱਸਦਾ ਰਿਹਾ ਛੋਟੇ ਹੁੰਦੇ ਨੂੰ, ਮੇਰੇ ਦਿਲ 'ਚ ਅਜੇ ਗੱਲਾਂ ਵਾ। ਹਾਂਜੀ, ਬੜੇ ਔਖੇ ਹੋ ਕੇ ਆਜ਼ਾਦੀ ਮਿਲੀ ਆ, ਆਜ਼ਾਦੀ ਐਵੇਂ ਨਹੀਂ ਮਿਲੀ। ਤੇ ਆਪਾਂ ਨੂੰ ਸਮਝਦੇ ਹੀ ਕੱਖ ਨਹੀਂ ਆ। ਜਿਹੜੇ ਲੀਡਰ ਆ, ਕਹਿ ਦਿੰਦੇ ਇਹ ਕੀ ਬਣੇ ਫਿਰਦੇ ਆ, ਹੈਂ। ਆਜ਼ਾਦੀ ਲੈਣ ਵਾਲੇ ਅਸੀਂ ਆ, ਸਾਡੇ ਵੱਡੇ ਆ। ਸਾਨੂੰ ਸਾਡੇ ਵੱਡੇ ਪੜ੍ਹਾ ਨਹੀਂ ਸਕੇ, ਨਾ ਸਾਨੂੰ ਕੋਈ ਕੋਰਸ ਕਰਾ ਸਕੇ ਆ, ਹੈਂ। ਉਹਦੇ ਅੰਗਰੇਜ਼ਾਂ ਨਾਲ ਲੜਾਈ ਲੜਦੇ ਰਹੇ, ਹੈਂ, ਤੇ ਸਾਨੂੰ ਪੜ੍ਹਾਉਣਾ ਕਿਹਨੇ ਸੀਗਾ? ਤੇ ਜਿੱਦਾਂ ਆਪਣੇ ਜਹਾਂਗੀਰ ਸਾਹਿਬ ਨੇ ਦੱਸਿਆ ਵਾ, ਸਾਡੇ ਵੱਡੇ ਜਿਹੜੇ ਸੀ ਸਾਨੂੰ ਕੱਖ ਕੱਖ ਨਹੀਂ ਦੇ ਸਕੇ। ਉਹਨਾਂ ਘਰ ਬਾਰ ਵੀ ਛੱਡਤੇ, ਜਨਾਨੀਆਂ ਵੀ ਛੱਡਤੀਆਂ, ਬੱਚੇ ਛੱਡਤੇ, ਸਿਰਫ ਦੇਸ਼ ਵਾਸਤੇ ਲੜੇ ਆ। ਅੱਜ ਜਿਹੜੇ ਕੁਰਸੀਆਂ ਤੇ ਬੈਠੇ ਆ, ਹੈ, ਇਹ ਸਾਨੂੰ ਸਮਝਦੇ ਕੱਖ ਨਹੀਂ ਹੈ।
ਸਾਡੀ
ਮਿਹਰਬਾਨੀ ਕਰਕੇ ਇਹ ਆ ਵੀ ਅਸੀਂ ਇਹਨਾਂ ਕੋਲ ਮੰਗ ਕਰਦੇ ਆ, ਸਾਡੇ ਬੱਚਿਆਂ ਨੂੰ ਨੌਕਰੀ ਦੇਣ ਗਾਂਹ ਜਿਹੜੇ ਆ, ਬਾਕੀ ਸਾਨੂੰ ਪੈਨਸ਼ਨ ਦੇਣ। ਹੈਂ, ਅਸੀਂ ਭੁੱਖੇ ਮਰਨ ਰਹੇ ਆ।
ਕੇਂਦਰ ਸਰਕਾਰ ਕੇ ਮੋਦੀ ਕੋਲੋਂ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹ ਆ, ਪੈਨਸ਼ਨ ਦੇਣ ਸਾਨੂੰ, ਸਾਡੇ ਜਿਹੜੇ ਪੋਤੇ ਪੋਤਰੀਆਂ ਨੂੰ ਨੌਕਰੀ ਦੇਣ। ਅਸੀਂ ਤੇ ਨੌਕਰੀਆਂ ਤੋਂ ਲੰਘ ਚੁੱਕੇ ਆ, ਸਾਨੂੰ ਨੌਕਰੀ ਕਿਹਨੇ ਦੇਣੀ ਆ? ਅਸੀਂ 17 17 80 ਸਾਲਾਂ ਦੇ ਹੋ ਗਏ ਆ। ਸਾਡੇ ਬੱਚਿਆਂ ਨੂੰ ਦੇਣ, ਬਾਕੀ ਸਾਨੂੰ ਰੇਲ ਪਾਸ ਦੇਣ। ਹਾਂਜੀ, ਬਾਕੀ ਸਾਡੀ ਕੋਈ ਸੁਣਵਾਈ ਹੋਵੇ ਕਿਸੇ ਦਫ਼ਤਰ ਦੇ ਵਿੱਚ। ਜੇ ਅਸੀਂ ਕਿਸੇ ਲੀਡਰ ਕੋਲ ਜਾਂਦੇ, ਉਹ ਆਂਹਦੇ ਜੀ ਬਾਹਰ ਖਲੋ ਜਾਓ, ਅਜੇ ਟਾਈਮ ਨਹੀਂ ਹੈਗਾ, ਇੱਥੇ ਬਹਿ ਜਾਓ 10 ਮਿੰਟ। ਇੰਨੀਆਂ ਗੱਲਾਂ ਕਹਿ ਕੇ ਮੈਂ ਖਿਮਾ ਚਾਹੁੰਦਾ ਵਾਂ ਸਾਰੇ ਭਰਾਵਾਂ ਕੋਲੋਂ। ਜੈ ਹਿੰਦ।
ਜੈ ਹਿੰਦ।
ਫਰੀਡਮ ਫਾਈਟਰ ਦਲਬੀਰ ਸਿੰਘ ਜੀ, ਜਿਨ੍ਹਾਂ ਨੇ ਕਿ ਆਪਣੇ ਸਮੱਸਿਆਵਾਂ ਦੱਸੀਆਂ। ਕਿਸੇ ਵੀ ਬਜ਼ੁਰਗ ਵਿਅਕਤੀ ਨੂੰ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੋਈ ਵੀ ਲੀਡਰ ਸਮਝਦਾ ਕੁਛ ਨਹੀਂ, ਜਿਨ੍ਹਾਂ ਨੇ ਆਜ਼ਾਦੀ ਦੇ ਵਾਸਤੇ, ਆਪਣਾ ਦੇਸ਼ ਭਗਤੀ ਵਾਸਤੇ, ਆਜ਼ਾਦੀ ਵਾਸਤੇ ਆਪਣੇ ਖੂਨ ਦਾ ਬਲੀਦਾਨ ਕੀਤਾ, ਕੋਈ ਸਮਝਦਾ ਨਹੀਂ। ਮੈਂ ਆਪਣੇ ਚੈਨਲ ਰਾਹੀਂ ਮੰਗ ਕਰਦਾ ਹਾਂ ਕਿ ਇਹਦੇ ਫਰੀਡਮ ਫਾਈਟਰ ਬਜ਼ੁਰਗਾਂ ਲੋਕਾਂ ਨੂੰ ਜੋ ਸਹਾਇਤਾ ਕੇਂਦਰ ਸਰਕਾਰ ਵੱਧ ਤੋਂ ਦੇ ਸਕੇ, ਕਿਉਂਕਿ ਵਿਚਾਰਿਆਂ ਕੋਲ ਪਾਸ ਨਹੀਂ, ਰੇਲਵੇ ਟਿਕਟ ਦਿੰਦੇ ਨਹੀਂ, ਕੋਈ ਰਿਜ਼ਰਵੇਸ਼ਨ ਨਹੀਂ। ਆਮ ਐਸਸੀਆਂ ਨੂੰ ਮਿਲ ਸਕਦੀ ਹੈ ਤੇ ਇਹਨਾਂ ਨੂੰ ਕਿਉਂ ਨਹੀਂ ਮਿਲ ਸਕਦੀ? ਮੈਂ reporter Sunil Kumar, Indian TV news Punjab, Amritsar.
ਹਾਂਜੀ, ਅੱਜ All India Forward Bloc Party ਵੱਲੋਂ ਇੱਕ ਮੀਟਿੰਗ ਰੱਖੀ ਗਈ ਹੈ, ਜਿਸ ਵਿੱਚ ਫਰੀਡਮ ਫਾਈਟਰ ਪਰਿਵਾਰ ਦੇ ਜਿੰਨੇ ਵੀ ਮੈਂਬਰ ਆਏ ਨੇ, ਉਹਨਾਂ ਨੇ ਫਾਰਵਰਡ ਬਲਾਕ ਜੁਆਇਨ ਕਰਨੀ ਹੈ ਤੇ ਉਹਨਾਂ ਸਾਰਿਆਂ ਦਾ ਅੰਮ੍ਰਿਤਸਰ ਆਉਣ ਤੇ ਧੰਨਵਾਦ, ਜੀ ਆਇਆਂ ਨੂੰ। ਬਾਕੀ ਇਹਨਾਂ ਦੀਆਂ ਜਿਹੜੀਆਂ ਵੀ ਮੁਸ਼ਕਲਾਂ, ਜੋ ਸਮੱਸਿਆਵਾਂ ਨੇ, ਉਹ ਆਪਾਂ ਸੈਂਟਰ ਤੱਕ, ਆਪਣੇ ਮੰਤਰੀਆਂ ਤੱਕ ਭੇਜ ਦਿੱਤੀਆਂ, ਪਾਰਟੀ ਮੇਨ ਅਹੁਦੇਦਾਰਾਂ ਤੱਕ ਭੇਜ ਦਿੱਤੀਆਂ, ਜੋ ਕਿ ਸਰਕਾਰ ਤੋਂ ਆਪਾਂ ਹੱਲ ਕਰਵਾਵਾਂਗੇ। 10 ਤਰੀਕ ਨੂੰ ਆਪਾਂ ਲੋਕ ਦਿੱਲੀ ਜਾ ਰਹੇ ਹਾਂ ਤੇ ਉੱਥੇ ਆਪਣੀ ਰੇਲ ਪਾਸ, ਪੈਨਸ਼ਨਾਂ ਤੇ ਹੋਰ ਵੀ ਜਿਹੜੇ ਵੀ ਮੁੱਦੇ ਹੈਗੇ ਆ, ਉਹਨਾਂ ਨੂੰ ਲੈ ਕੇ ਆਪਾਂ ਆਪਣੀ ਪਾਰਟੀ ਦੇ ਮੇਨ ਅਹੁਦੇਦਾਰਾਂ ਨੂੰ ਮਿਲਾਂਗੇ ਤੇ ਆਪਣਾ ਸਾਰੇ ਵਿਚਾਰ ਵਿਮਰਸ਼ ਕਰਾਂਗੇ। ਤੇ ਜੇ ਹੁਣ ਕਿਸੇ ਸਾਥੀ ਨੇ ਕੋਈ ਗੱਲ ਕਰਨੀ ਹੈ ਤਾਂ ਉਹ ਕਰ ਸਕਦਾ ਗਾ। ਅਮਰ ਜੀ।
ਸਾਥੀਓ ਵੀ ਪ੍ਰਵਾਨੇ ਸੁਤੰਤਰਤਾ ਸੰਗਰਾਮੀ ਆਜ਼ਾਦ ਹਿੰਦ ਫੌਜ ਦੇ ਜਿਹੜੇ ਆਈਐਨਏ ਦਾ ਪਰਿਵਾਰ ਸੀ, ਉਹ ਸਾਰੇ ਇਕੱਠੇ ਇਕੱਤਰ ਹੋ ਕੇ ਆਪਾਂ ਫਾਰਵਰਡ ਬਲਾਕ ਦੇ ਵਿੱਚ ਸ਼ਾਮਲ ਹੋ ਰਹੇ ਹਾਂ। ਔਰ ਆਪਾਂ ਉਹਨਾਂ ਤੋਂ ਮੰਗਾਂ ਦਿੱਤੀਆਂ ਸੀ, ਪੰਜ ਮੰਗਾਂ ਦਿੱਤੀਆਂ ਸੀ। ਪਹਿਲੀ ਮੰਗ ਸੀ ਸਾਡੀ ਪੈਨਸ਼ਨਾਂ ਬਾਰੇ, ਦੂਸਰੀ ਮੰਗ ਸੀ ਸਾਡੀ ਫਰੀਡਮ ਫਾਈਟਰ ਰੇਲ ਪਾਸ ਦਿੱਤਾ ਜਾਵੇ, ਜਿਹੜਾ ਸੀਨੀਅਰ ਸਿਟੀਜ਼ਨ ਬੰਦਾ ਉਹਨੂੰ ਇੱਕ ਟੈਕਸ ਦਿੱਤਾ ਜਾਵੇ, ਸਾਡਾ ਫਰੀਡਮ ਫਾਈਟਰ ਦਾ ਜਿਹੜਾ ਕੋਟਾ ਵਾ ਸਾਡਾ ਫਰੀਡਮ ਫਾਈਟਰ ਦਾ ਜਿਹੜਾ ਕੋਟਾ ਵਾ, ਉਹ ਸਾਡਾ 1% ਤੋਂ ਵਧਾ ਕੇ 5% ਕੀਤਾ ਜਾਵੇ। ਔਰ ਦੂਸਰਾ ਸਾਡਾ ਜਿਹੜਾ ਕਿ ਹੈਗਾ ਕਿ ਸਾਡੇ ਫਰੀਡਮ ਫਾਈਟਰ, ਸਰਕਾਰਾਂ ਨੇ ਬੋਲਿਆ ਸੀ ਕਿ ਇਹਨਾਂ ਨੂੰ ਮਕਾਨ ਕਲੋਨੀਆਂ ਦਿੱਤੇ ਜਾਣ, ਪਰ ਸਾਡੀ ਕਿਸੇ ਸਰਕਾਰ ਨੇ ਨਹੀਂ ਸੁਣੀ। ਅਸੀਂ ਜਿਸ ਵੀ ਦਫ਼ਤਰ ਦੇ ਵਿੱਚ ਜਾਂਦੇ ਹਾਂ, ਸਾਨੂੰ ਫਰੀਡਮ ਫਾਈਟਰ ਪਰਿਵਾਰਾਂ ਨੂੰ ਲਾਰੇ ਲਾ ਕੇ ਘਰੋਂ ਕੱਢ ਦਿੰਦਾ, ਲੇਕਿਨ ਸਰਕਾਰਾਂ ਸਾਡੀਆਂ ਸੁਣਦੀਆਂ ਨਹੀਂ ਆ। ਹੁਣ ਮੈਂ ਫਰੀਡਮ ਫਾਈਟਰ ਦੇ ਬਾਰੇ ਇੱਕ ਸ਼ੇਰ ਕਹਿਣ ਲੱਗਾ, ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰਨਾ। ਭਾਰਤ ਵਰਸ਼ ਆਜ਼ਾਦ ਕਰਾਉਣ ਦੇ ਲਈ, ਭਾਰਤ ਵਰਸ਼ ਆਜ਼ਾਦ ਕਰਾਉਣ ਦੇ ਲਈ ਅੱਗੇ ਹੋ ਕੇ ਮੋਰਚਾ ਮੱਲਦੇ ਰਹੇ। ਇਹਨਾਂ ਆਏ ਤੂਫਾਨਾਂ ਦੇ ਮੂੰਹ ਮੋੜੇ, ਸਿਰ ਤੇ ਪਈ ਮੁਸੀਬਤਾਂ ਝੱਲਦੇ ਰਹੇ। ਤੋਪਾਂ, ਟੈਂਕ ਤੇ ਬੰਬਾਂ ਦੇ ਹੱਲਿਆਂ ਨੂੰ ਉਹ ਸੀਨਾ ਤਾਣ ਕੇ ਆਪਣਾ ਠੱਲਦੇ ਰਹੇ। ਬੱਬਰ ਸ਼ੇਰ punjabi ਦਲੇਰ ਸੂਰੇ, ਉੱਤਰ ਗੋਲੀ ਦਾ ਗੋਲੀ ਵਿੱਚ ਘੱਲਦੇ ਰਹੇ, ਉੱਤਰ ਗੋਲੀ ਦਾ ਗੋਲੀ ਵਿੱਚ ਘੱਲਦੇ ਰਹੇ, ਉੱਤਰ ਗੋਲੀ ਦਾ ਗੋਲੀ ਵਿੱਚ ਘੱਲਦੇ ਰਹੇ। ਜੈ ਹਿੰਦ ਸਾਥੀ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.